ਐਡੇ ਐਡੇ ਮੋਟੇ ਮੋਟੇ ਥਣ ਕੱਢੂਗੀ, ਐ ਨਹੀਂ ਕੋਈ ਗੱਲ, ਜਿੱਥੇ ਮਰਜ਼ੀ ਲੈ ਭਲਾ ਪੀੜੀ ਡਾਹ ਕੇ ਯਾਰ ਚੋ ਲਵੇ ਇਹ ਜੀ।
ਹਾਂ ਹਾਂ
ਤੇ ਪੂਰੀ ਬਣ ਕੇ ਸੂੰਦੀ ਆ, ਧੁੰਨੀ ਤੱਕ ਐ ਜਾਂਦਾ ਚੱਡਾ, ਐਡਾ ਕਰ ਲੈ, ਜਿੱਡਾ ਕ ਪਸ਼ੂ ਆ ਓਡਾ ਕ ਮੁੱਲ ਕਰਨਾ।
ਹਾਂ ਹਾਂ।
ਐਵੇਂ ਭੈਣ ਭਾਈ ਤੇ ਬਾਈ ਗੜੇ ਗੁੜੇ ਪੈ ਕੇ ਹਟੇ ਆ।
ਲੈ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਦੋ ਨਗ ਵਿਕਾਊ ਆ ਬਾਈ ਹੁਣਾਂ ਕੋਲੇ, ਕਿਉਂਕਿ ਤਕਰੀਬਨ ਮੰਡੀਆਂ ਵੀ ਬੰਦ ਆ, ਸੀਜ਼ਨ ਦਾ ਟਾਈਮ ਆ ਹੁਣ। ਨਾ ਤਾਂ ਕਿਸੇ ਕੋਲੇ ਉਹ ਟਾਈਮ ਆ ਵੀ ਜਿਹੜਾ ਜਾ ਕੇ ਕੋਈ ਪਸ਼ੂ ਲੱਭ ਲਿਆਵੇ ਪਿੰਡਾਂ ਦੇ ਵਿੱਚੋਂ, ਤੇ ਨਾ ਹੀ ਉਹ ਬੰਦੇ ਕੋਲੇ ਟਾਈਮ ਆ ਵੀ ਜੇ ਤੁਸੀਂ ਮੰਨ ਲਓ ਵੀ ਘਰੇ ਆ ਗਏ, ਕਈ ਵਾਰੀ ਬੰਦਾ ਘਰੇ ਨਹੀਂ ਮਿਲਦਾ, ਖੇਤ ਗਿਆ ਤੂੜੀ ਤੰਦ ਸਾਂਭਣ, ਉਹਨਾਂ ਟਾਈਮ ਮੌਕੇ ਦਾ ਹੀ ਹੁੰਦਾ। ਦਰਸ਼ਕਾਂ ਨੂੰ ਇਹ ਵੀ ਦੱਸਦੇ ਆ ਵੀ ਮੁੱਲ ਵੀ ਜਾਇਜ਼ ਆ ਤੇ ਰੇਟ ਵੀ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਹਾਂਜੀ ਬਾਈ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਤੁਹਾਡਾ ਵੀ ਸਵਾਗਤ ਆ ਬਾਈ, ਤੁਹਾਡਾ ਬਹੁਤ ਬਹੁਤ ਸਵਾਗਤ ਆ ਇੱਥੇ ਸਾਡੇ ਵੀਡੀਓ ਬਣਾਉਣ ਆਏ ਆ, ਧੰਨਵਾਦ ਤੇਰਾ ਭਾਈ।
ਹਾਂਜੀ ਹਾਂਜੀ। ਤੇ ਚਲੋ ਆਪਣਾ ਤਾਂ ਚਲੋ ਕੰਮ ਹੀ ਇਹ ਇੱਕ, ਕਿਉਂਕਿ ਜਿਹੜੇ ਆਪਣੇ ਬੰਦੇ ਹੁੰਦੇ ਆ, ਇੱਕ ਤਾਂ ਉਹਨਾਂ ਨੂੰ ਵਧੀਆ ਰੇਟ ਮਿਲ ਜਾਂਦਾ ਵੀਡੀਓ ਨਾਲ। ਜੇ ਇੱਕ ਲੋੜਵੰਦ ਨੂੰ ਜਿਹੋ ਜਿਹਾ ਨਗ ਚਾਹੀਦਾ ਹੁੰਦਾ, ਦੇਖ ਕੇ ਆਪਦਾ ਪਸੰਦ ਕਰਕੇ ਤੇ ਉਹਨੂੰ ਉਹੋ ਜਿਹਾ ਨਗ ਮਿਲ ਜਾਂਦਾ। ਤੇ ਪਹਿਲਾਂ ਬਾਈ ਆਪਾਂ ਇਹਦੇ ਬਾਰੇ ਗੱਲ ਕਰਦੇ ਆ, ਜਿਹੜੀ ਇੱਕ ਵਧੀਆ ਚਮਕ ਦਮਕ ਜੀ ਵਾਲੀ ਵੱਛੀ ਆ, ਤੇ ਬਈ ਇਹਦੀ ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਹਾਂਜੀ ਹਾਂਜੀ। ਇਹ ਬਾਈ ਘਰ ਦੀ ਵੱਛੀ ਆਪਾਂ ਲੈ ਕੇ ਪਾਲੀ ਸੀ, ਇਹ ਦੂਜੇ ਸੂਏ ਸੂਣਾ ਇਹਨੇ, ਠੀਕ ਆ।
ਹਾਂ, ਠੀਕ ਆ।
ਪਹਿਲੇ ਸੂਏ 11-12 ਕਿਲੋ ਦੁੱਧ ਦਿੱਤਾ ਤੇ ਐਤਕੀ ਤਾਂ ਉਦੋਂ ਸੋਹਣੀ ਬਣੀ ਹੋਈ ਆ, ਚੰਗੀ ਪਲੀ ਪਲੀ ਆ, ਇਹੋ ਜਿਹੀ ਗੱਲ ਨਹੀਂ ਕੋਈ।
ਹੂੰ, ਠੀਕ ਆ। ਹਾਂ ਹਾਂ।
ਮੋਟਾ ਮੋਟਾ ਥਣ ਕੱਢਦੀ ਆ, ਜਿੱਥੋਂ ਮਰਜ਼ੀ ਭਲਾ ਜਵਾਕ ਬਹਿ ਜੇ, ਬੁੜੀ ਬਹਿ ਜੇ, ਕੋਈ ਇਹੋ ਜਿਹੀ ਪਰਵਾਹ ਹੀ ਨਹੀਂ।
ਅੱਛਾ, ਕਿੰਨੇ ਕੁ ਦਿਨ ਰਹਿੰਦੇ ਹੁਣ ਜਾਣੀ ਦੀ ਇਹਦੇ?
ਇਹਦਾ ਹਫਤਾ 10 ਦਿਨ ਲੈ ਜੂ, ਹਫਤਾ। ਹਾਂ ਲੈ ਜਾਣਗੇ, ਖੁੱਲਾ ਖੁੱਲਾ ਲੈ ਜਾਣਗੇ।
ਹਫ਼ਤਾ 10 ਦਿਨ ਲੈ ਜੂ ਹਨਾ। ਤੇ ਪਿਓਰ ਜਰਸੀ ਚ ਆ ਗਈ ਬਾਈ ਇਹ?
ਇਹੋ ਜਿਹੀ। ਇਹ ਬਾਈ ਪਿਓਰ ਵੀ ਕਹਿ ਲਓ ਤੇ ਜੋ ਮਰਜ਼ੀ ਕਹਿ ਲਓ, ਆਪਾਂ ਤਾਂ ਵੱਛੀ ਲਈ ਸੀ, ਆਪਾਂ ਤਾਂ ਵੱਛੀ ਲਈ ਸੀ, ਵੱਛੀ ਲੈ ਕੇ ਪਾਲੀ।
ਆਪਾਂ ਵੱਛੀ ਲਈ ਸੀ ਵੀ ਹਨਾ, ਇਹ ਵੇਖਣ ਵਾਲਾ ਦੇਖ ਲੈ ਵੀ ਪਿਓਰ ਜਰਸੀ ਆ ਜਾਂ ਕਿਵੇਂ ਆ ਹਨਾ।
ਹਾਂ ਹਾਂ ਹਾਂ, ਆਪਾਂ ਤਾਂ
ਆਪਾਂ ਵੱਛੀ ਲਈ ਸੀਗੀ। ਤੇ ਦੁੱਧ ਦੀ ਫੈਟ ਫੂਡ ਬਾਈ ਸੰਘਣਾ ਪੂਰਾ ਕੰਮ
ਪੂਰਾ ਪੂਰਾ ਬਾਈ, ਮੈਂ ਤਾਂ ਰੀਸ ਕਰ ਰਹੀ ਆ, ਐਡੇ ਐਡੇ ਮੋਟੇ ਮੋਟੇ ਥਣ ਕੱਢੂਗੀ, ਐ ਨਹੀਂ ਕੋਈ ਗੱਲ, ਜਿੱਥੇ ਮਰਜ਼ੀ ਲੈ ਭਲਾ ਪੀੜੀ ਡਾਹ ਕੇ ਯਾਰ ਚੋ ਲਵੇ, ਇਹੋ ਜਿਹੀ ਕੋਈ ਪਰਵਾਹ ਨਹੀਂ, ਇਹੋ ਜਿਹੀ ਐ ਨਹੀਂ ਗੱਲ ਕੋਈ, ਭਲਾ ਥੱਲੇ ਹੀ ਲੰਘ ਜਾਓ ਯਾਰ, ਬਹੁਤ ਚੰਗੀ ਆ, ਠੰਡੀ ਸੀਲ ਆ।
ਹਾਂ ਹਾਂ ਹਾਂ, ਇਹ ਬੁੜੀਆਂ ਬੜੀਆਂ ਜਾਂ ਮਰਜ਼ੀ ਚੋਈ ਜਾਣ। ਹਾਂ, ਠੀਕ ਆ। ਹੂੰ, ਤੇ ਹੁਣ ਬਾਈ ਗਾਂ ਇਹਦੇ ਜਿਹੜਾ ਟੀਕਾ ਲੱਗਿਆ ਉਹ ਕਿਹੜਾ ਲੱਗਿਆ ਵਾ?
ਇਹ ਬਾਈ HF ਦੇ ਲਵਾਏ ਮੇਰੇ ਤਾਂ, ਐਵੇਂ ਤਾਂ ਝੂਠ ਨਹੀਂ ਮਾਰਨਾ, HF ਦੇ ਲਵਾਏ ਆ, ਚੰਗਾ ਟੀਕਾ ਲਵਾਇਆ, ਐ ਨਹੀਂ ਮੈਨੂੰ ਪਤਾ ਜਾਣੀ ਲਵਾਏ HF ਦੇ ਆ ਕਹਿ ਕੇ।
ਅੱਛਾ। ਹੂੰ ਹੂੰ ਹੂੰ, ਵੀ ਜਾਣੀ ਦੀ ਕ੍ਰੋਸ ਜਿਹਾ ਹੋ ਜਾਂਦਾ ਕੰਮ।
ਹਾਂ ਹਾਂ ਹਾਂ, ਮੈਂ ਕਿਹਾ HF ਦੇ ਯਾਰ ਵਧੀਆ ਲੱਗਦੇ ਬੱਚੇ, ਹਾਂ HF ਦੇ ਲਵਾਏ ਆ।
ਹੂੰ, ਤੇ ਇਹਦੀ ਬਾਈ ਕੀ ਡਿਟੇਲ ਆ ਜਿਹੜੀ ਆ ਡੱਬੀ ਆ?
ਇਹ ਵੀ ਬਾਈ ਆਪਣੀ ਇਹ ਤੀਜੇ ਸੂਏ ਆ, ਇਹ ਵੀ ਵੱਛੀ ਵੀ ਲਈ ਸੀ ਮੈਂ, ਵੱਛੀ ਲੈ ਕੇ ਆਪਦੀ ਦੋ ਸੂਏ ਘਰੇ ਚੋਈ ਆ, 16-17 ਲੀਟਰ ਦੁੱਧ ਆ ਤੇ ਪੂਰੀ ਸੀਲ ਆ, ਠੰਡੀ ਆ, ਜਿੱਥੇ ਮਰਜੀ ਬੰਦਾ ਚੋਈ ਜਾਵੇ, ਬੈਠਾ ਰਵੇ, ਲੈ ਪਰਵਾਹ ਨਹੀਂ ਕੋਈ।
ਹੂੰ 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 ਹੂੰ।
ਤੇ ਪੂਰੀ ਬਣ ਕੇ ਸੂੰਦੀ ਆ, ਧੁੰਨੀ ਤੱਕ ਐ ਜਾਂਦਾ ਚੱਡਾ, ਐਡਾ ਕਰ ਲੈਂਦੀ ਆ, ਲੈ ਲੀਟਰ ਸੂੰਦੀ ਆ, ਇਹੋ ਜਿਹੀ ਗੱਲ ਨਹੀਂ ਕੋਈ।
ਅੱਛਾ। ਹਾਂ ਹਾਂ, ਠੀਕ ਆ ਠੀਕ ਆ।
ਜਿੱਥੋਂ ਦੀ ਮਰਜੀ ਭਲਾ ਬਹਿ ਕੇ ਲਾ, ਜਿੱਧਰ ਦੀ ਮਰਜੀ, ਆਹ ਢਿੱਲਾਂ ਬਥੇਰੀਆਂ ਪਈਆਂ, ਇਹੋ ਜਿਹੀ ਗੱਲ ਨਹੀਂ ਕੋਈ, ਐ ਬਣਨੀ ਆ, ਐ ਤੁਰਿਆ ਨਹੀਂ ਜਾਣਾ ਤੋਂ, ਬਹੁਤ ਚੰਗੀ ਆ।
ਹੂੰ, ਹਾਂ, ਨਹੀਂ ਠੀਕ ਆ। ਜਾਣੀ ਦੀ ਇਹਦੇ ਥੱਲੇ ਕਿੰਨਾ ਦੁੱਧ ਦੱਸਿਆ ਤੁਸੀਂ?
ਇਹਦੇ ਥੱਲੇ ਪਹਿਲੇ ਸੂਏ 11-12 ਲੀਟਰ ਦਿੱਤਾ, ਇਹਦੇ 16-17 ਲੀਟਰ ਦਿੱਤਾ ਨੇ।
ਇਹਦੇ ਡੱਬੀ ਥੱਲੇ 16 17। ਹਾਂ, ਤੇ ਬਾਈ ਇਹਦਾ ਕਿੰਨਾ ਟਾਈਮ ਰਹਿੰਦਾ ਸੂਣ ਚ ਡੱਬੀ ਦਾ?
ਹਾਂ 16-17। ਇਹਦੇ ਵੀ ਉਹੀ ਹਫਤਾ ਸਾਨੂੰ 10 ਦਿਨ ਰਹਿੰਦੇ ਆ।
ਦੋਨਾਂ ਦਾ ਇੱਕੋ ਹੀ ਆ ਹਨਾ?
ਹਾਂ ਇੱਕੋ ਜਿਹੀ ਆ, ਇੱਕੋ ਜਿਹੀ ਇੱਕ ਦੋ ਚਾਰ ਦਿਨ ਵੱਧ ਵੀ ਲੈ ਸਕਦੀਆਂ ਬਾਈ, ਘੱਟ ਵੀ ਲੈ ਸਕਦੀਆਂ, ਸੌਖੀਆਂ।
ਹਾਂ, ਲੈ ਵੀ ਮਿੱਤਰੋ, ਜੇ ਕਿਸੇ ਹਾਂ ਹਾਂ
ਕਿਉਂ ਮੈਂ ਤਾਂ ਇੰਨੇ ਥਾਂ 'ਚ ਇੰਨੇ 'ਚ ਹੀ ਰੱਖਦਾ ਤੇ ਆ ਕੋਲੇ ਖੇਲ ਆ, ਇੱਥੇ ਪਿਆ ਕੇ ਇੱਥੇ ਹੀ ਬੰਨ੍ਹਣਾ ਪੱਕੇ ਤੇ।
ਹੂੰ ਆ ਪੱਕੇ ਥਾਂ ਦਾ ਕਰਕੇ ਥੋੜਾ ਕਰ ਵੀ ਜਾਂਦਾ।
ਆ ਬਾਹਲੀਆਂ ਤਾਂ ਮੈਂ ਅੰਦਰ ਹੀ ਰੱਖਦਾ, ਇੱਥੇ ਅੰਦਰ ਹੀ ਬਸ ਆ ਛੱਡੀ ਆ ਪਾਇਆ ਇੱਥੇ ਅੰਦਰ ਹੀ ਹੁੰਦੀਆਂ।
ਨਹੀਂ ਨਹੀਂ, ਸਹੀ ਆ, ਸਹੀ ਆ।
ਉਹ ਖੋਲ ਬੰਨ ਨਹੀਂ ਬਾਹਲਾ ਨਹੀਂ, ਆਪ ਹੀ ਕਰਦਾ ਮੈਂ।
ਹਾਂ ਹੂੰ, ਪੱਕੇ ਥਾਂ ਕਰਕੇ ਥੋੜਾ ਪਸ਼ੂ ਨਾ ਜਗਦਾ ਵੀ ਰਹਿੰਦਾ ਵਾ, ਤੇ ਕੋਈ ਸਾਂਭਣ ਵਾਲਾ ਬੰਦਾ ਹੋਇਆ ਤਾਂ ਲੈ ਮਿੱਤਰੋ, ਦੁੱਧ ਵਾਲੇ ਬੰਦਿਆਂ ਨੂੰ ਚਾਹੀਦੀ ਹੋਈ ਤਾਂ ਦੋਨਾਂ ਦੇ ਜਾਣੀ ਦੀ ਬਾਈਆਂ ਦਾ ਵੀ 10-10 ਦਿਨ ਤਕਰੀਬਨ ਨੇੜੇ ਤੇੜੇ ਇੱਥੇ ਕੁ ਰਹਿੰਦੇ ਆ ਦੋਨਾਂ ਦੇ, ਤੇ ਵਧੀਆ ਬਣਨ ਵਾਲੀਆਂ ਵੈੜਾਂ, ਘਰੇ ਦੁੱਧ ਨਹੀਂ ਮੁੱਕਦਾ ਜਾਣੀ ਦੀ ਜੇ ਤੁਸੀਂ ਬਾਈ ਨਾਲ ਗੱਲ ਕਰ ਲਓ, ਕਿਉਂਕਿ ਸੀਜ਼ਨ ਦਾ ਟਾਈਮ ਆ।
ਹਾਂ ਬਿਲਕੁਲ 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 ਬਿਲਕੁਲ।
ਰੇਟ ਦੱਸ ਯਾਰ ਕੀ ਆ?
ਮੁੱਲ ਤਾਂ ਬਾਈ ਆਪਾਂ ਉਹ ਨਹੀਂ ਕਰਨੇ, 50 ਕਰੀਏ 60 ਕਰੀਏ, ਉਹ ਜਿੱਡਾ ਕੁ ਪਸ਼ੂ ਆ ਓਡਾ ਕੁ ਮੁੱਲ ਕਰਨਾ।
ਹਾਂ।
ਐਵੇਂ ਭੈਣ ਭਾਈ ਤੇ ਬਾਈ ਗੜੇ ਗੁੜੇ ਪੈ ਕੇ ਹਟੇ ਆ, ਠੀਕ ਆ ਨਾ।
ਹਾਂ ਹਾਂ।
ਕਣਕ ਦੀ ਵਾਢੀ ਆ, ਮੰਡੀ ਕਣਕ ਪਈ ਆ, ਉਹੀ ਮੇਰੇ ਵਰਗੇ ਭੈਣ ਭਰਾ ਹੀ ਹੁੰਦੇ ਆ ਹਨਾ, ਕੋਈ ਚੋਣ ਵਾਲੇ ਵੀ।
ਹੂੰ ਸਹੀ ਆ ਬਾਈ। ਹੂੰ
ਮੁੱਲ ਭਲਾ ਐਵੇਂ 42 ਕਰਾ ਲਓ, 43 ਕਰਾ ਲਓ, ਇਹ ਆਪਾਂ 38,000 ਨੂੰ ਦੇਣੀ ਆ, ਉਹ ਚੋਂ ਛੋਟ ਛੱਪਾ ਕਰਾਂਗੇ, ਕੋਈ ਧੱਕਾ ਨਾ ਕਰੇ।
ਹੂੰ ਧੱਕਾ ਨਾ ਕਰੇ।
ਹਾਂ, ਧੱਕਾ ਨਾ ਕਰੇ, ਮੁੜ ਕੇ ਅਗਲਾ ਕਹਿੰਦਾ ਤੂੰ ਤਾਂ ਇੰਨੇ ਮੰਗੇ ਯਾਰ, ਤੂੰ ਤਾਂ ਇਹ ਤੋਂ ਹੋਰ ਛੱਡ, ਹੁਣ ਫਲਾਨਾ ਕਰ ਧਮਕਾ ਕਰ, ਉਹ ਗੱਲਾਂ ਫਿਰ ਔਖੀਆਂ ਹੋ ਜਾਂਦੀਆਂ ਹਨਾ।
ਹਾਂ ਹਾਂ ਹੂੰ ਲੈ ਵੀ ਮਿੱਤਰੋ, ਬਾਈ ਨੇ ਕਹਤਾ 2 ਕੱਟ 40,000, 38,000 ਰੁਪਈਆ ਕਹਤਾ ਵੀ ਆ ਜਿਹੜੀ ਜਰਸੀ ਵਹਿੜ ਆਪਾਂ ਦੂਜੇ ਸੂਏ 38,000 ਰੁਪਈਏ ਦੀ ਛੱਡ ਦਿਆਂਗੇ, ਇਹ ਤੇ ਧੱਕਾ ਨਾ ਕਰਿਓ।
ਹਾਂ,
ਹੁਣ ਮੁੱਲ ਵੀ ਜਮਾਂ ਜਾਇਜ਼ ਹੀ ਕੀਤੇ ਬਾਈ ਨੇ। ਤੇ ਬਾਈ ਆ ਡੱਬੀ ਵਹਿੜ ਦਾ ਦੱਸ ਦੇ ਫਿਰ ਮੁੱਲ ਆਪਾਂ ਨੂੰ।
ਡੱਬੀ ਵੇਟ ਦਾ ਬਾਈ ਮੁੱਲ ਭਲਾ 60 ਕਰਾ ਲਓ, 65 ਕਰਾ ਲਓ, ਜਿੰਨਾ ਕੁ ਮਰਜ਼ੀ ਕਰਾ ਲਓ, ਠੀਕ ਹੈ ਨਾ।
ਹੂੰ
ਇਹ ਆਪਾਂ ਹਾਂ ਨਾ 48,000 ਦੀ ਦੇ ਦਾਂਗੇ, ਠੀਕ ਆ।
ਵਾਹ ਜੀ ਵਾਹ, ਠੀਕ ਆ ਮਿੱਤਰੋ, 48 ਤੇ 38।
ਛੋਟ ਛੱਪਾ ਕਰ ਦਾਂਗੇ, ਕੋਈ ਐਵੇਂ ਧੱਕਾ ਨਾ ਕਰੇ ਬੰਦਾ ਵੀ ਯਾਰ ਆਏ ਆ ਜਿਉਂ ਆ, ਝੋਟੀ ਦੀ ਵਹਿੜ ਆ, ਇਹ ਜੀ ਗੱਲ।
ਹੂੰ ਹੂੰ ਠੀਕ ਆ ਜੀ। ਤੇ 48,000 ਤੇ 38,000 ਦੋਨਾਂ ਵਹਿੜਾਂ ਦਾ ਮੁੱਲ ਆ ਇਹ, ਤੇ ਬਾਈਆਂ ਦਾ ਮਾਣ ਤਾਣ ਹੋ ਜਾਊਗਾ ਬੰਦੇ ਦਾ। ਤੇ ਬਾਈ ਏਰੀਆ ਤੇ ਆਪਦਾ ਫੋਨ ਨੰਬਰ ਇੱਕ ਵਾਰੀ ਜ਼ਰੂਰ ਦੱਸ ਦਿਓ।
ਏਰੀਆ ਬਾਈ ਹੈਗਾ ਮੰਨ ਲਾ ਪਿੰਡ ਆ ਚੂੜ ਚੱਕ, ਨਾਮ ਮੇਰਾ ਪੰਮਾ ਵਾ, ਮੋਬਾਈਲ ਨੰਬਰ ਹੈਗਾ 9217268514।
ਹੂੰ ਹੂੰ ਹਾਂਜੀ, ਠੀਕ ਆ ਜੀ। ਤੇ ਲੋਕੇਸ਼ਨ ਘਰ ਦੀ?
ਲੋਕੇਸ਼ਨ ਕਰਦੀ ਆਪਣਾ ਠੱਲ ਵਾਲਾ ਅੱਡਾ ਵਾ, ਜਦੋਂ ਆਪਾਂ ਨਵੇਂ ਚੂੜ ਚੱਕ ਤੋਂ ਆਉਂਦੇ ਆ ਤੇ ਉੱਥੋਂ ਆ ਕੇ ਪੁੱਛ ਲਵੇ ਕੋਈ ਪੰਮਾ ਰਾਜੂ, ਜਦੋਂ ਮਰਜ਼ੀ ਪੁੱਛ ਲਵੇ ਵੀ ਉਹ ਸਭ ਨੇ ਦੱਸ ਦੇਣਾ।
ਹੂੰ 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 ਆ ਮੇਨ ਅੱਡੇ ਤੇ ਹੀ ਘਰ ਆ।
ਹਾਂ,
ਤੇ ਮਿੱਤਰੋ ਦੋਨੇ ਵਾਜਬ ਜਿਹੇ ਰੇਟ ਦੀਆਂ ਇਹ ਜਿਹੜੀਆਂ ਵਹਿੜਾਂ ਵਿਕਾਊ ਆ। ਬਾਈ ਵਪਾਰ ਵਪੂਰ ਦਾ ਕੰਮ ਤਾਂ ਨਹੀਂ ਆਪਣਾ ਹਨਾ?
ਨਾ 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 ਭਰਾਵਾ, ਨਾ ਨਾ, ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਵਪਾਰ ਦਾ ਨਹੀਂ, ਆਪਦੀ ਆਈ ਆ।
ਹਾਂ, ਘਰ ਦੀਆਂ ਹੀ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇ ਚੋਈ ਜਾਵਾਂਗਾ।
ਨਹੀਂ ਨਹੀਂ, ਆਪਦੀ।
ਹੂੰ ਤੇ ਲੈ ਵੀ ਮਿੱਤਰੋ, ਕਿਵੇਂ ਲੱਗੀਆਂ ਵਹਿੜਾਂ? ਪਸੰਦ ਆਈਆਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬਾਈ ਨੂੰ ਫੋਨ ਕਰ ਲਿਓ, ਆਪਣੇ ਸੱਜਣਾ ਮਿੱਤਰਾਂ ਰਿਸ਼ਤੇਦਾਰਾਂ ਨੂੰ ਜੇ ਕੋਈ ਹਿਸਾਬ ਸਿਰ ਦੀਆਂ ਭਾਲਦਾ ਦੁੱਧ ਘਰੇ ਪੀਣ ਵਾਲਾ ਬੰਦਾ ਤਾਂ ਉਹ ਸੰਪਰਕ ਜ਼ਰੂਰ ਕਰ ਲਏ। ਦੁੱਧ ਦੁੱਧ ਬਾਈਆਂ ਦਾ ਹੀ ਪੂਰਾ ਵਧੀਆ ਮੱਝਾਂ ਵਰਗਾ ਗਾੜਾ ਵਾ ਜਰਸੀ ਦਾ, ਤੇ ਦੂਜੀ ਦਾ 16-17 ਕਿਲੋ ਦੁੱਧ ਇਹਨੇ ਵੀ ਦਿੱਤਾ ਘਰੇ। ਤੇ ਜਿਉਂਦੇ ਵਸਦੇ ਰਹੋ ਮਿੱਤਰੋ, ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।